ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ। ਵੱਡੀ ਖਬਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨਾਲ ਜੁੜੀ ਹੋਈ ਹੈ। ਇਸ ਦੇ ਲਈ ਆਦੇਸ਼ ਜਾਰੀ ਹੋ ਚੁੱਕੇ ਨੇ। ਦੱਸ ਦਈਏ ਕਿ ਚਿੱਠੀ ਜਾਰੀ ਹੋ ਚੁੱਕੀ ਹੈ ਕਿ ਚੋਣਾਂ ਕਰਵਾਈਆਂ ਜਾਣ। ਤਾਂ ਦੱਸ ਦਈਏ, ਇੱਕ ਪਾਸੇ ਲੰਬੇ ਸਮੇਂ ਤੋਂ ਉਡੀਕ ਹੋ ਰਹੀ ਸੀ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਬਿਗਲ ਕਦੋਂ ਵੱਜੇਗਾ, ਤਾਂ ਉਹ ਬਿਗਲ ਕਿਤੇ ਨਾ ਕਿਤੇ ਵੱਧਦਾ ਨਜ਼ਰ ਆ ਰਿਹਾ। ਤਾਂ ਇੱਕ ਵਾਰ ਫਿਰ ਤੋਂ ਪੰਜਾਬ ਵਿੱਚ ਚੋਣਾਂ ਦਾ ਬਿਗਲ ਵੱਜੇਗਾ। ਤਾਂ ਦੱਸ ਦਈਏ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ADC ਨੂੰ ਆਦੇਸ਼ ਆ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਤੇ ਪੰਜਾਬ ਸਰਕਾਰ ਦੇ ਪੇਂਡੂ ਵਿਕਾਸ ਵਿਭਾਗ ਵੱਲੋਂ ਪੱਤਰ ਜਾਰੀ ਕਰਕੇ ਆਦੇਸ਼ ਜਾਰੀ ਕੀਤੇ ਗਏ ਨੇ, ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਸੀ ਕਿ ਕਦੋਂ ਤੱਕ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ, ਪਰ ਉੱਥੇ ਹੀ ਹੁਣ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ, ਮਾਫ ਕਰਨਾ, ਚਿੱਠੀ ਜਿਹੜੀ ਆ ਉਹ ਜਾਰੀ ਕਰ ਦਿੱਤੀ ਹੈ ADC ਨੂੰ। ਤਾਂ ADC ਨੂੰ ਪੱਤਰ ਜਾਰੀ ਕਰਕੇ ਸਿੱਧੇ ਆਦੇਸ਼ ਦਿੱਤੇ ਗਏ ਆ ਕਿ ਪੰਜ ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਦੀ ਤਿਆਰੀ ਕਰਵਾਈ ਜਾਵੇ ਅਤੇ ਉੱਥੇ ਹੀ ਪੁਨਰਗਠਨ ਦੇ ਤਹਿਤ ਇਹ ਚੋਣਾਂ ਹੋਣਗੀਆਂ। ਤਾਂ ਇਹ ਵੀ ਤੁਹਾਡੇ ਨਾਲ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਕਿ ਹੁਣ ਜਿਹੜੇ ਬਲਾਕ ਨੇ ਉਹਨਾਂ ਦਾ ਪੁਨਰਗਠਨ ਹੋਏਗਾ ਤੇ ਉਸ ਦੇ ਤਹਿਤ ਹੀ ਜਿਹੜਾ ਕਿ ਚੋਣਾਂ ਹੋਣਗੀਆਂ। ਬਹੁਤ ਸਾਰੇ ਨਵੇਂ ਪਿੰਡ ਆ ਜਿਹੜੇ ਉਹ ਐਡ ਕੀਤੇ ਜਾਣਗੇ ਬਹੁਤ ਸਾਰੇ ਬਲਾਕਾਂ ਵਿੱਚ। ਜਿਵੇਂ ਅਸੀਂ ਨਾਰਮਲੀ ਤੁਹਾਨੂੰ ਸਮਝਾ ਦਿੰਦੇ ਆ ਕਿ ਜੇਕਰ ਬਲਾਕ ਪਟਿਆਲਾ ਦੇ ਦੋ ਨੇ, ਬਲਾਕ ਇੱਕ ਤੇ ਦੋ, ਤਾਂ ਇਹਨਾਂ ਵਿੱਚ ਕੁਝ ਜਿਹੜੇ ਆ ਇੱਕ ਦੇ ਉਹ ਦੋ ਵਿੱਚ ਜਾਣਗੇ ਜਾਂ ਦੋ ਦਾ ਜਿਹੜਾ ਕੁਝ ਏਰੀਆ ਉਹ ਵਨ ਚ ਜਾਏਗਾ। ਤਾਂ ਇਸ ਤਰੀਕੇ ਨਾਲ ਪੁਨਰਗਠਨ ਕੀਤਾ ਜਾਏਗਾ ਪਹਿਲਾਂ ਬਲਾਕ ਦਾ, ਫਿਰ ਉਸ ਤੋਂ ਬਾਅਦ ਇਹ ਚੋਣਾਂ ਕਰਵਾਈਆਂ ਜਾਣਗੀਆਂ। ਤਾਂ ਇਹ ਚੋਣਾਂ ਜਿਹੜੀਆਂ ਪੁਨਰਗਠਨ ਦੇ ਤਹਿਤ ਹੀ ਹੋਣਗੀਆਂ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਮੁੜ ਤੋਂ ਬਿਗਲ ਵੱਜਣ ਜਾ ਰਿਹਾ। ਹੁਣ ਪੰਜ ਸਾਲ ਬਾਅਦ ਜਿਹੜੇ ਆ ਮੁੜ ਤੋਂ, ਪੰਜ ਸਾਲ ਤੋਂ ਉੱਪਰ ਦਾ ਹਾਲਾਂਕਿ ਸਮਾਂ ਬੀਤ ਗਿਆ ਕਿ ਪੰਜ ਸਾਲ ਤੋਂ ਬਾਅਦ ਮੁੜ ਤੋਂ ਬਿਗਲ ਜਿਹੜਾ ਚੋਣਾਂ ਦਾ ਵੱਜੇਗਾ। ਤਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਉਮੀਦਵਾਰ ਜਿਹੜੇ ਵੱਡੇ ਉਤਸੁਕ ਸਨ ਅਤੇ ਵੱਡੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ ਕਿ ਆਖਰਕਾਰ ਕਦੋਂ ਤੱਕ ਜਿਹੜੇ ਆ ਉਹ ਜਿਹੜੇ ਬਿਗਲ ਵੱਜੇਗਾ ਜਾਂ ਚੋਣਾਂ ਹੋਣਗੀਆਂ, ਪਰ ਹੁਣ ਉਹ ਕਿਤੇ ਨਾ ਕਿਤੇ ਸਮਾਂ ਆ ਚੁੱਕਿਆ ਹੈ ਤੇ ਹੁਣ ਸਰਕਾਰ ਵੱਲੋਂ ਪੱਤਰ ਜਿਹੜਾ ਜਾਰੀ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਲਦੀ ਹੀ ਪੰਜਾਬ ਵਿੱਚ ਚੋਣਾਂ ਹੋਣਗੀਆਂ। ਤਾਂ ਕੁਝ ਸਮਾਂ ਪਹਿਲਾਂ ਜਿੱਥੇ ਚੋਣਾਂ ਹੋ ਕੇ ਹਟੀਆਂ ਨੇ, ਤਾਂ ਉੱਥੇ ਹੀ ਹੁਣ ਫਿਰ ਤੋਂ ਪੰਜਾਬ ਵਿੱਚ ਚੋਣਾਂ ਹੋਣਗੀਆਂ। ਪਹਿਲਾਂ ਚਾਰ ਜਿਹੜੇ ਆ ਜਿਮਨੀ ਚੋਣਾਂ ਹੋਈਆਂ ਵਿਧਾਨ ਸਭਾ ਹਲਕਿਆਂ ਦੀਆਂ, ਤਾਂ ਹੁਣ ਮੁੜ ਤੋਂ ਜਿਹੜੇ ਆ ਉਹ ਚੋਣਾਂ ਜਿਹੜੀਆਂ ਪੰਜਾਬ ਵਿੱਚ ਹੁੰਦੀਆਂ ਨਜ਼ਰ ਆਉਣਗੀਆਂ। ਪਿਛਲੇ ਸਾਲ ਜਿੱਥੇ ਦੇਖਿਆ ਗਿਆ ਕਿ ਪੰਚਾਇਤੀ ਚੋਣਾਂ ਹੋਈਆਂ ਸਰਪੰਚੀ ਚੋਣਾਂ ਦੇ ਲਈ, ਤਾਂ ਉੱਥੇ ਹੀ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਬਿਗਲ ਵੱਜੇਗਾ ਤੇ ਇੱਕ ਵਾਰ ਫਿਰ ਤੋਂ ਮਾਹੌਲ ਜਿਹੜਾ ਪਿੰਡਾਂ ਵਿੱਚ ਗਰਮਾਏਗਾ ਅਤੇ ਇੱਕ ਵਾਰ ਫਿਰ ਤੋਂ ਚੋਣ ਮੁਹਿੰਮਾਂ ਜਿਹੜੀਆਂ ਚਲਾਈਆਂ ਜਾਣਗੀਆਂ। ਤਾਂ ਅਕਸਰ ਅਸੀਂ ਦੇਖਦੇ ਹਾਂ ਜਦੋਂ ਵੀ ਕੋਈ ਚੋਣ ਦਾ ਐਲਾਨ ਹੁੰਦਾ ਤਾਂ ਬਹੁਤ ਸਾਰੇ ਉਮੀਦਵਾਰ ਤੁਹਾਡੇ ਘਰਾਂ 'ਚ ਵੋਟਾਂ ਦੇ ਲਈ ਆਉਂਦੇ ਆ ਤੇ ਬਹੁਤ ਸਾਰੇ ਜਿਹੜੇ ਆ ਤਰ੍ਹਾਂ ਦੇ ਵਾਅਦੇ ਦਾਅਵੇ ਕਰਕੇ ਜਾਂਦੇ ਆ, ਤਾਂ ਇੱਕ ਵਾਰ ਫਿਰ ਤੋਂ ਉਹੀ ਵਾਅਦੇ ਜਾਂ ਦਾਅਵੇ ਤੁਹਾਡੇ ਨਾਲ ਮੁੜ ਤੋਂ ਹੋਣਗੇ। ਤਾਂ ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਜਲਦ ਹੀ ਜਿਹੜਾ ਆਦੇਸ਼ ਆ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ ਕਿ ਪੰਜ ਅਕਤੂਬਰ ਤੋਂ ਪਹਿਲਾਂ ਆ ਪੰਜ ਅਕਤੂਬਰ ਤੋਂ ਪਹਿਲਾਂ ਜਿਹੜੀਆਂ ਚੋਣਾਂ ਕਰਵਾਈਆਂ ਜਾਣ। ADC ਨੂੰ ਇਹ ਪੱਤਰ ਲਿਖ ਕੇ ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਨੇ ਸਾਰੇ ADC ਨੂੰ ਹੁਕਮ ਜਾਰੀ ਕੀਤੇ ਨੇ। ਬਲਾਕਾਂ ਦੇ ਪੁਨਰਗਠਨ ਦੇ ਹਿਸਾਬ ਨਾਲ ਚੋਣ ਹਲਕੇ ਬਣਾਏ ਜਾਣਗੇ। ਤਾਂ ਚੋਣ ਹਲਕੇ ਨੇ ਜਿਹੜੇ ਉਹ ਬਲਾਕਾਂ ਦੇ ਪੁਨਰਗਠਨ ਤੋਂ ਬਾਅਦ ਹੀ ਬਣਨਗੇ। ਬਹੁਤ ਸਾਰੇ ਜਿਹੜੇ ਆ ਪਿੰਡ ਕਈ ਬਲਾਕਾਂ ਚੋਂ ਦੂਜੇ ਬਲਾਕ 'ਚ ਜਾਣਗੇ, ਤਾਂ ਅਜੇ ਅਜਿਹੇ ਵਿੱਚ ਉਸ ਦੇ ਤਹਿਤ ਹੀ ਜਿਹੜੇ ਆ ਚੋਣ ਹਲਕੇ ਬਣਨਗੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਵਾਰ ਫਿਰ ਤੋਂ ਚੋਣਾਂ ਦਾ ਬਿਗਲ ਵੱਜਣ ਜਾ ਰਿਹਾ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ ਸਰਕਾਰ ਨੇ ਤਿਆਰੀ ਖਿੱਚ ਲਈ ਹੈ।